ਕਿੰਨੇ ਦਿਲ ਤੋੜੇ ਓ ਤੇ ਕਿੰਨੇ ਦਿਲ ਜੋੜੇ ਓ, ਕਿੰਨੇ ਦਿਲ ਲੁੱਟੇ ਓ ਤੇ ਕਿੰਨੇ ਘਰ ਪੁੱਟੇ। ਜੇ ਮਿੱਤਰਾਂ ਦੀ ਸੁਣ ਲਵੇ ਰੱਬ ਨੀ, ਤੇਰੀ ਲੱਤ ਬਾਂਹ ਟੁੱਟੇ। ਸੱਜਣਾ ਦੀ ਸੁਣ ਲਵੇ ਰੱਬ। ਆਪ ਗਵਾਉਣ ਤੋਂ ਪਹਿਲਾਂ ਸੋਚਿਆ ਨਾ ਦਿਲ ਲਾਉਣ ਤੋਂ ਪਹਿਲਾਂ, ਆਪਣਾ ਆਪ ਗਵਾਉਣ ਤੋਂ ਪਹਿਲਾਂ। ਅਸੀਂ ਬੇਸਮਝੇ ਦਿਲ ਲਾ ਕੇ, ਹਾਏ ਬੇਸਮਝੇ ਦਿਲ ਲਾ ਕੇ ਦਿਲ ਤੇ ਅੜੇ ਰਹੇ। ਉਹ ਮੌਸਮ ਵਾਂਗੂ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਉਹ ਮੌਸਮ ਵਾਂਗੂ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਸਾਡੇ ਦਿਲ ਦੀਆਂ ਕੱਚੀਆਂ ਕੰਧਾਂ ਚੋਂ ਚਾਅ ਬਣ ਬਣ ਕੱਲਰ ਕਿਰਦੇ ਰਹੇ। ਕੋਈ ਗਾਹਕ ਨਾ ਮਿਲਿਆ ਇਹਨਾਂ ਦਾ, ਅਸੀਂ ਗਲੀਓ ਗਲੀਏ ਫਿਰਦੇ ਰਹੇ। ਹਾਏ ਕੱਖਾਂ ਵਾਂਗੂ ਰੁਲ ਗਏ, ਸੂਲੀ ਚੜ੍ਹੇ ਰਹੇ। ਉਹ ਮੌਸਮ ਵਾਂਗੂ ਬਦਲ ਗਏ ਜੀ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਹਾਏ ਸਾਡੇ, ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ। ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ। ਹਾਏ ਸਾਡੇ। ਮੇਰਾ ਗਾਇਕੀ ਲਾਈਨ 'ਚ ਲਵਲੀ ਮੱਟੂ ਜੀ।
ਪਿੰਡ ਕਿਹੜਾ?
ਪਿੰਡ ਕੋਟਲੀ ਥਾਬਲਾ।
ਕਿਹੜੀ ਜਗ੍ਹਾ ਦਾ?
ਪਿੰਡ ਦਾ ਨਾਮ ਆ ਕੋਟਲੀ ਥਾਬਲਾ, ਜ਼ਿਲ੍ਹਾ ਗੁਰਦਾਸਪੁਰ। ਮੈਨੂੰ ਜੀ ਸਕੂਲ ਟਾਈਮ ਤੋਂ ਸ਼ੌਂਕ ਸੀ। 97 ਦੇ ਵਿੱਚ ਮੈਂ ਗਾਇਕੀ ਲਾਈਨ 'ਚ ਪੈ ਗਿਆ। ਥੋੜ੍ਹਾ ਥੋੜ੍ਹਾ ਸ਼ੌਂਕ ਮੈਟ੍ਰਿਕ ਕਰਕੇ ਫਿਰ ਮੈਂ ਕਾਲਜ ਗਿਆ, ਕਾਲਾ ਅਫਗਾਨਾ ਸਾਡੇ ਲਾਗੇ, ਸਾਲ ਕੁ ਉੱਥੇ ਲਾਇਆ। ਉੱਥੇ ਵੀ ਇੱਕ ਅੱਧਾ ਗੀਤ ਇੱਦਾਂ ਟੀਚਰਾਂ ਨੇ ਸੁਣਨਾ ਤੇ ਥੋੜ੍ਹਾ ਥੋੜ੍ਹਾ। ਉਦੋਂ ਮੇਲਿਆਂ ਦੇ ਅਖਾੜੇ ਲਾਏ ਜੀ, ਵਿਆਹਾਂ ਸ਼ਾਦੀਆਂ ਦੇ ਤੇ ਜਾਗਰਣ ਵੀ ਕੀਤੇ। ਮਾਸਟਰ ਬਲਦੇਵ ਸਿੰਘ ਜੀ।
ਕਿਹੜੇ ਸਿੰਗਰ ਨੂੰ ਜ਼ਿਆਦਾ ਸੁਣਨਾ ਤੁਸੀਂ ਪਸੰਦ ਕਰਦੇ ਹੋ?
ਮੈਂ ਜੀ ਫਿਰੋਜ਼ ਭਾਜੀ ਨੂੰ। ਹਾਂਜੀ, ਫੌਜ 'ਚ ਸਰਜੀਤ ਭੁੱਲਰ, ਰੰਧਾਵਾ ਸਾਹਿਬ। ਮੈਂ ਟੇਲਰ ਦਾ ਕੰਮ ਕਰਦਾ ਇਹਦੇ ਨਾਲ, ਆਪਣੇ ਰੋਟੀ ਦੇ ਰੁਜ਼ਗਾਰ ਵਾਸਤੇ। ਪਰਿਵਾਰ 'ਚ ਮੇਰੀ ਵਾਈਫ, ਮੇਰਾ ਇੱਕ ਬੇਟਾ ਵਾ ਤੇ ਇੱਕ ਬੇਟੀ ਹੈ। ਇਹ ਮਲਟੀ ਨੰਬਰ ਜੀ ਦਲਜੀਤ ਸਿੰਘ ਅਰੋੜਾ, ਕ੍ਰੀਏਟਰ ਕੰਪਨੀ ਨੇ ਕੀਤਾ ਅੰਮ੍ਰਿਤਸਰ ਤੋਂ। ਇਹ ਗੀਤ ਸਾਬਰ ਭਾਈ ਦਾ, ਰੰਜਨਾ ਜੀ, ਤਰਲੋਚਨ ਸਿੰਘ, ਉਹ ਫਿਲਮ ਇੰਡਸਟਰੀ ਕਾਫੀ ਗਾ ਚੁੱਕੇ ਨੇ ਤਰਲੋਚਨ ਸਿੰਘ, ਸ਼ਸ਼ੀ ਗਿੱਲ, ਧੀਰਾ ਗਿੱਲ, ਸਾਬੀ ਧਾਰੀਵਾਲ ਤੇ ਹਰਨੀਲ ਡੋਲੀ ਜੀ। ਬਹੁਤ ਵਧੀਆ ਮਿਲਿਆ ਜੀ।
ਦੇਖਿਆ ਕਿ ਤੁਸੀਂ ਸਾਬਰ ਕੋਟੀ ਦੀ ਫੋਟੋ ਪਾਈ ਦੀ, ਕਿੱਥੋਂ ਦੀ ਫੋਟੋ ਵਾ, ਕਦੋਂ ਦੀ ਫੋਟੋ ਵਾ?
ਸਾਬਰ ਭਾਈ ਦੀ?
ਹਾਂਜੀ।
ਹਾਂਜੀ, ਜਿਹੜੀ ਸਾਬਰ ਭਾਈ ਦੀ ਫੋਟੋ, ਉਹ ਸਾਡੇ ਦਫ਼ਤਰ ਦੀ ਫੋਟੋ ਆ। ਸਾਡੇ ਉਹ ਦਫ਼ਤਰ ਆਏ ਸੀ ਤੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਸਾਡੇ ਕਿਸੇ ਨੇ ਉਦਘਾਟਨ ਵਾਸਤੇ, ਤੇ ਉੱਥੇ ਮਹਿਫਲ ਲੱਗੀ ਤੇ ਮਹਿਫਲਾਂ 'ਚ ਬੈਠੇ।
ਉਹਨਾਂ ਨੇ ਵੀ ਸੁਣਿਆ ਤੁਹਾਨੂੰ ਕੁਛ?
ਹਾਂਜੀ।
ਲਵਲੀ ਜੀ, ਲੱਗਦਾ ਨਹੀਂ ਅੱਜ ਕੱਲ੍ਹ ਦੇ ਸਿੰਗਰਾਂ ਨੂੰ ਵੇਖ ਕੇ ਵੀ ਉਹਨਾਂ ਕੋਲ ਇੰਨਾ ਪੈਸਾ, ਸ਼ੋਹਰਤ, ਨਾਂ, ਗੱਡੀਆਂ, ਜਹਾਜ਼ ਤੱਕ ਪ੍ਰਾਈਵੇਟ ਕਈਆਂ ਰੱਖੇ, ਕਿ ਜੇ ਤੁਹਾਡੇ ਹਾਲਾਤ ਇਹੋ ਜਿਹੇ ਨਾ ਹੁੰਦੇ, ਤੁਹਾਡੀ ਪੋਜੀਸ਼ਨ ਕੁਛ ਹੋਰ ਹੁੰਦੀ?
ਵੇਖੋ ਜੀ, ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਆ ਪਿੱਛੋਂ ਹੀ ਤਗੜੀ ਆ। ਹਾਂਜੀ, ਤੇ ਸਾਡੀ ਬੈਕਗ੍ਰਾਉਂਡ ਜਿਹੜੇ ਤੁਹਾਨੂੰ ਪਤਾ ਵੀ ਜਾਇਦਾਦ ਤੋਂ ਪਿੱਛੋਂ ਜਿਹੜੇ ਬੰਦੇ ਕੱਢੇ ਹੁੰਦੇ, ਆਪਾਂ ਤੇ ਇਹੋ ਕਮਾਉਣਾ ਤੇ ਇਹੋ ਕਰਨਾ। ਜੇ ਗਾਇਕੀ ਲਾਈਨ 'ਚ ਪਏ ਤੇ ਆਪਣੀ ਰੁਜ਼ਗਾਰ ਵਾਸਤੇ ਰੋਟੀ ਪਾਣੀ ਵੀ ਚਲਾਉਣਾ ਵਾ, ਬਾਹਰ ਅੰਦਰ ਫਿਰਨਾ ਤੁਰਨਾ, ਮਿਲਣਾ ਮੁਲਣਾ ਵੀ ਭੈਣ ਭਰਾਵਾਂ ਨੇ, ਇਸ ਤਰ੍ਹਾਂ
ਗੀਤ ਸੁਣਾ ਦਿਓ ਹੌਲੀ ਹੌਲੀ ਬੋਲ ਪੜਦੇ ਹੋਏ।
ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਪਹਿਲਾਂ ਵੇਖਿਆ ਚਾਰ ਚੁਫੇਰੇ, ਨੱਚਦੀ ਨੱਚਦੀ ਆ ਗਈ ਨੇੜੇ। ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਆ ਕੇ ਮੇਰੇ ਕੰਨ ਵਿੱਚ ਕਹਿੰਦੀ, ਬਣ ਜਾ ਮੇਰਾ ਢੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ। ਪਹਿਲਾਂ ਉਹਦਾ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨੇ ਪੈਂਦੇ। ਉਹਦਾ ਗੁੱਝੇ ਰਾਜ ਨਾ ਰਹਿੰਦੇ, ਸਿੱਖਣੇ ਕੁਝ ਅੰਦਾਜ਼ ਨਾ ਪੈਂਦੇ। ਜੱਗ ਚੰਦਰੇ ਨੂੰ ਸਮਝ ਨਾ ਆਵੇ, ਜੱਗ ਚੰਦਰੇ ਨੂੰ ਸਮਝ ਨਾ ਆਵੇ, ਗੱਲ ਕਰੀ ਦੀ ਗੋਲ ਨੀ, ਇਹ ਗੱਲ ਪੜਦੇ ਵਾਲੀ। ਹੌਲੀ ਹੌਲੀ ਬੋਲ ਨੀ, ਇਹ ਗੱਲ ਪੜਦੇ ਵਾਲੀ।
ਲਵਲੀ ਮੱਟੂ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਸ਼ਿਸ਼ ਨਹੀਂ ਕੀਤੀ ਆਪਣੀ ਕੋਈ ਵੀਡੀਓ ਗਾਉਂਦਿਆਂ ਦੀ ਪਾਈਏ ਤੇ ਸੋਸ਼ਲ ਮੀਡੀਆ ਤੇ ਦਰਸ਼ਕਾਂ ਨੂੰ ਵਿਖਾਈਏ?
ਹਾਂਜੀ।
ਕਿਉਂਕਿ ਕਈ ਸਟਾਰ ਜਿਹੜੇ ਸੋਸ਼ਲ ਮੀਡੀਆ ਤੋਂ ਹੀ ਬਣ ਗਏ, YouTube ਤੋਂ, ਫੇਸਬੁੱਕ ਤੋਂ ਬਣ ਗਏ। ਕਦੇ ਕੋਸ਼ਿਸ਼ ਨਹੀਂ ਕੀਤੀ ਵੀ ਇੱਦਾਂ ਘਰੇ ਗਾ ਕੇ ਮੈਂ ਪਾਵਾਂ?
ਨਹੀਂ ਜੀ, ਨਹੀਂ, ਉਹਨੇ ਕੋਸ਼ਿਸ਼ ਕੀਤੀ ਨਾ ਸ਼ੌਕ ਹੀ।
ਜਾਗਰਣ ਵੀ ਕਰਦੇ ਰਹੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਲਾਸਟ ਵਿੱਚ?
ਮਤਲਬ?
ਕੀ ਸੁਨੇਹਾ ਦੇਣਾ ਚਾਹੁੰਦੇ, ਕਿ ਕਿੱਦਾਂ ਮਦਦ ਚਾਹੀਦੀ ਤੁਹਾਨੂੰ?
ਗਾਇਕਾਰਾਂ ਨੇ ਇੰਨੀ ਤਰੱਕੀ ਕੀਤੀ ਦੀ ਹੈ, ਲਵਲੀ ਮੱਟੂ ਪਿੱਛੇ ਕਿਉਂ ਰਹਿ ਗਿਆ?
ਪਿੱਛੇ ਹਾਲਾਤ ਅੱਜ ਤੋਂ 10 ਕੁ ਸਾਲ ਪੂਰਾ ਸੈੱਟ ਸੀ ਆਪਣਾ ਕੰਮ। ਖਾਲਸਾ ਆਡੀਓ ਟੱਚ ਕੰਪਨੀ ਸੁਣੀ ਤੀ, ਸਰਦਾਰ ਗੁਰਮੀਤ ਸਿੰਘ ਮਿਊਜ਼ਿਕ ਡਾਇਰੈਕਟਰ, ਉਹਦੇ ਕੋਲ ਡਿਊਟ ਹੋਏ ਮੇਰੇ 14 ਗੀਤ ਹੋਏ ਜੀ। ਉਹ ਆਡੀਓ ਟੱਚ ਨੇ ਰਿਕਾਰਡ ਕਰਨੀ ਸੀ, ਰਿਲੀਜ਼ ਕਰਨੀ ਸੀ। ਉਹ ਫਿਰ ਉਹ ਦੌਰ ਚੱਲ ਪਿਆ ਇੱਕਦਮ ਚਿੱਪ ਦਾ, ਉਹ ਫਿਰ ਉੱਥੇ ਦੀ ਉੱਥੇ ਰਹਿ ਗਈ, ਉਹਨਾਂ ਨੇ ਕੀਤੀ, ਮਾਸਟਰ ਬਣਿਆ ਪਿਆ।
ਜਿਹੜੀ ਟੈਕਨੋਲੋਜੀ ਅੱਜ ਨਵੀਂ ਨਵੀਂ ਆ ਰਹੀ ਹੈ, ਪਰ ਜਿਹੜੇ ਪੁਰਾਣੇ ਗਾਇਕਾਰ ਆ, ਸੁਰ ਵਾਲੇ ਗਾਇਕਾਰ, ਉਹ ਕਿਤੇ ਨਾ ਕਿਤੇ ਗੈਪ ਹੁੰਦੇ ਜਾਂਦੇ।
ਹਾਂਜੀ, ਬਹੁਤ ਜ਼ਿਆਦਾ ਜੀ। ਜਿੰਨੇ ਵੀ ਸੁਰ ਵਾਲੇ ਪੈਸੇ ਤੋਂ ਮਾਰ ਖਾ ਰਹੇ ਨੇ। ਦੌਰ ਪੈਸੇ ਦਾ ਵਾ। ਐਕਸਟਰਾ ਜਿੱਦਾਂ ਤੁਹਾਨੂੰ ਦੱਸਿਆ ਵੀ 50-60 ਹਜ਼ਾਰ ਰੁਪਈਆ, 50-60 ਲੱਖ ਰੁਪਈਆ ਹੋਵੇ। ਅੱਜ ਕੱਲ੍ਹ ਜਿੱਦਾਂ ਗੱਡੀਆਂ ਦਾ ਦੌਰ ਹੈ, ਸ਼ੋਸ਼ੇਬਾਜ਼ੀ ਆ ਕਿੰਨਾ।
ਕਿੱਦਾਂ ਦੀ ਮਦਦ ਚਾਹੀਦੀ ਜੇ ਤੁਹਾਡੀ ਕੋਈ ਮਦਦ ਕਰਨਾ ਚਾਹੇ, ਕੀ ਕਹਿਣਾ ਚਾਹੁੰਦੇ ਹੋ?
ਜੇ ਤੇ ਮੇਰੀ ਕੋਈ ਮਦਦ ਕਰਨਾ ਚਾਹਵੇ ਤੇ ਮੈਨੂੰ ਵਧੀਆ ਮਿਊਜ਼ਿਕ ਡਾਇਰੈਕਟਰ ਕੋਲ ਗਵਾਏ, ਕੰਪੋਜੀਸ਼ਨ ਵਧੀਆ ਹੋਣ, ਲਫ਼ਜ਼ ਵਧੀਆ ਹੋਣ, ਮੈਟਰ ਵਧੀਆ ਹੋਵੇ। ਜਿੱਦਾਂ ਮੰਨਾ ਜੀ ਸਾਡਾ ਬਹੁਤ ਮਿੱਤਰ ਆ, ਮਨਜੀਤ ਪੰਡੋਰੀ ਗੀਤਕਾਰ, ਨਿੰਮਾ ਲੁਹਾਰਕਾ ਜੀ ਫਨਕਾਰ ਵਧੀਆ ਵਧੀਆ ਚੰਗੇ ਵੀ, ਮਤਲਬ ਰਾਈਟਰ ਆਪਣੇ ਸੱਜਣ ਨੇ, ਪਰ ਪੈਸੇ ਤੋਂ ਮਾਰ ਖਾ ਰਹੇ, ਕੋਈ ਰਿਕਾਰਡ ਨਹੀਂ ਕਰ ਰਿਹਾ ਜੀ।
ਲਿਖਦੇ ਵੀ ਤੁਸੀਂ ਆਪ?
ਹਾਂਜੀ।
ਕਿੰਨੇ ਕੁ ਗਾਣੇ ਲਿਖ ਚੁੱਕੇ ਹੁਣ ਤੱਕ?
ਹੁਣ ਤੱਕ ਗੀਤ ਜਿਹੜੇ ਵਧੀਆ, ਮਤਲਬ ਜਿਹੜੇ ਵੀ ਲਾਈਨ 'ਚ ਲੱਗੇ ਨੇ, 20-25 ਗੀਤ ਨੇ, ਉਹਦਾ ਲਿਖਣ ਨੂੰ ਤੇ ਕਾਫੀ ਲਿਖੇ ਨੇ।
ਕਿਸੇ ਸਿੰਗਰ ਨੇ ਵੀ ਤੁਹਾਡੇ ਕੋਲ ਗੀਤ ਲਏ ਹੋਣ?
ਹਾਂਜੀ।
ਕਿਹੜੇ, ਨਾਮ ਦੱਸ ਦਿਓ।
ਜਸ ਢਿੱਲੋਂ ਮੁੰਡਾ ਰਿਕਾਰਡ ਹੋਇਆ ਉਹਨਾਂ ਕੋਲੋਂ। ਹਾਂਜੀ, ਫੈਂਟਚ ਤੇ ਉਹ।
ਜ਼ਿਆਦਾ ਫੇਮਸ ਕਿਹੜਾ ਗਾਣਾ ਸੀ ਤੁਹਾਡਾ ਜਿਹੜਾ ਚੱਲਦਾ ਰਿਹਾ?
ਜਿਹੜਾ ਉਹਨਾਂ ਨੇ ਰਿਕਾਰਡ ਕੀਤਾ ਹੈ?
ਹਾਂਜੀ।
ਉਹ ਠੋਡੀ ਤੇ ਤਿਲ।
ਸੁਣਾਓ ਹੁਣ।
ਹੁਣ ਜਿਹਦੀ ਠੋਡੀ ਉੱਤੇ ਤਿਲ ਕਾਲੇ ਰੰਗ ਦਾ, ਜਿਹਨੂੰ ਡੰਗ ਲੈਂਦੀ ਪਾਣੀ ਵੀ ਨਹੀਂ ਮੰਗਦਾ। ਜਿਹਦੀ ਠੋਡੀ ਉੱਤੇ ਤਿਲ ਕਾਲੇ ਰੰਗ ਦਾ, ਜਿਹਨੂੰ ਡੰਗ ਲੈਂਦੀ ਪਾਣੀ ਵੀ ਨਹੀਂ ਮੰਗਦਾ। ਹੁਣ ਉਹਦੇ ਤੇ ਜਵਾਨੀ ਚੜ੍ਹ ਗਈ ਏ, ਡੰਗ ਮਾਰ ਗਈ ਕਾਲਜ, ਸ਼ਹਿਦ ਦੀ ਮੱਖੀ ਜਿਹੀ ਬਣ ਗਈ ਏ, ਡੰਗ ਮਾਰ ਗਈ ਕਾਲਜੇ। ਉੱਡਦੇ ਪਰਿੰਦਿਆਂ ਨੂੰ ਹੱਥਾਂ ਤੇ ਨਚਾਉਂਦੀ ਏ।
ਭਾਈ ਨੂੰ ਦਿਓ।